ਪੰਜਾਬ ਦੇ ਲੋਕਾਂ ਨੂੰ ਹਰਿਆਣੇ ਦੀ ਬੀਜੇਪੀ ਸਰਕਾਰ ਤੋਂ ਬੜਾ ਸੁਚੇਤ ਹੋਣ ਦੀ ਲੋੜ ਹੈ। ਹੁਣ ਇਹਨਾਂ ਨੇ ਨਵੀਂ ਛੇੜ ਛੇੜੀ ਆ ਕਿ ਜੀ ਪੰਜਾਬ ਜਿਹੜਾ ਆ ਐਡੀਸ਼ਨਲ ਪਾਣੀ ਦੇਵੇ। ਦੇਖੋ, ਸਮਝੌਤੇ ਦੇ ਅਨੁਸਾਰ ਜਿਹੜਾ ਮਈ ਤੱਕ ਦਾ ਹਰਿਆਣੇ ਦਾ ਬਣਦਾ ਪਾਣੀ ਸੀ, ਉਹ ਪੰਜਾਬ ਆਲਰੇਡੀ ਦੇ ਚੁੱਕਿਆ। ਸਾਡਾ ਆਉਣ ਵਾਲੇ ਝੋਨੇ ਦਾ ਸੀਜ਼ਨ 'ਚ ਬਹੁਤ ਸਾਰੇ ਪਾਣੀ ਦੀ ਲੋੜ ਹੈ। ਸਾਡੇ ਕੋਲ ਪਾਣੀ ਦੇਣ ਨੂੰ ਇੱਕ ਬੂੰਦ ਵੀ ਨਹੀਂ, ਸਾਨੂੰ ਆਪ ਪਾਣੀ ਦੀ ਕਮੀ। ਔਰ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਜੀ ਨੇ ਕਈ ਵਾਰ ਡਿਮਾਂਡ ਕੀਤੀ ਆ ਕਿ ਜਿਹੜੀ ਹੈ YSL Yamuna Sutlej link ਹੈ, ਉਹਦੇ ਚੋਂ ਪੰਜਾਬ ਦਾ ਬਣਦਾ ਹੱਕ ਦਿੱਤਾ ਜਾਵੇ। ਉਹਦੇ ਤੇ ਹਰਿਆਣਾ ਸਰਕਾਰ ਬੋਲਣ ਨੂੰ ਤਿਆਰ ਨਹੀਂ। ਜਿਹੜੇ ਹਰਿਆਣਾ ਦੇ ਮੁੱਖ ਮੰਤਰੀ ਸੈਣੀ ਸਾਹਿਬ ਰੋਜ਼ ਪੰਜਾਬ ਦੇ ਚੱਕਰ ਲਾ ਰਹੇ ਆ, ਕੀ ਤੁਸੀਂ SYL ਤੇ ਆਪਣਾ ਸਟੈਂਡ ਕਲੀਅਰ ਕਰੋਗੇ? ਸੈਣੀ ਸਾਹਿਬ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ ਪੰਜਾਬ ਦੇ ਲੋਕਾਂ ਦੇ ਹੱਕਾਂ ਤੇ ਡਾਕੇ ਮਾਰਨ ਲਈ ਆਉਂਦੇ ਹੋ ਕਿ ਬੀਜੇਪੀ ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰਨਾ ਚਾਹੁੰਦੀ ਹੈ? ਬਿਲਕੁਲ ਆਮ ਆਦਮੀ ਪਾਰਟੀ ਸਰਕਾਰ ਇਹ ਹੋਣ ਨਹੀਂ ਦਊਗੀ। ਔਰ ਨਾਇਬ ਸਿੰਘ ਸੈਣੀ ਜੀ ਦੀ ਇਸ ਡਿਮਾਂਡ ਤੇ ਜਿਹੜੇ ਪੰਜਾਬ ਬੀਜੇਪੀ ਦੇ ਲੀਡਰ ਹੈ, ਚਾਹੇ ਉਹ ਜਾਖੜ ਸਾਹਿਬ ਹੋਣ, ਚਾਹੇ ਰਵਨੀਤ ਬਿੱਟੂ ਜੀ ਹੋਣ, ਇਹ ਵੀ ਆਪਣਾ ਸਟੈਂਡ ਕਲੀਅਰ ਕਰਨ ਕਿ ਪੰਜਾਬ ਨਾਲ ਖੜੇ ਆ ਕਿ ਹਰਿਆਣਾ ਸਰਕਾਰ ਨਾਲ ਖੜੇ ਆ। ਕਿਉਂਕਿ ਬੀਜੇਪੀ ਦੇ ਜਿਹੜੇ ਮਨਸੂਬੇ ਆ, ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ, ਬੀਜੇਪੀ ਦਾ ਜਿਹੜਾ ਮੁੱਖ ਮੰਤਰੀ ਵਾਰ-ਵਾਰ ਇੱਥੇ ਘੁੰਮ ਰਿਹਾ ਹੈ, ਇਹਨਾਂ ਦੇ ਮਨਸੂਬੇ ਸਮਝੋ, ਇਹ ਪੰਜਾਬ ਦੇ ਨਾਲ ਬਹੁਤ ਵੱਡੀ ਸਾਜ਼ਿਸ਼ ਕਰਨਾ ਚਾਹੁੰਦੇ ਆ।